ਇਸ ਤਸਵੀਰ 'ਚ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਸ ਮਹਿਲਾ ਨੂੰ ਦੇਖ ਰਹੇ ਹੋ, ਉਹ ਹੈ ਪਾਕਿਸਤਾਨੀ ਪੱਤਰਕਾਰ ਤੇ ਕੈਪਟਨ ਸਾਹਿਬ ਦੀ ਦੋਸਤ ਅਰੂਸਾ ਆਲਮ। ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਤੇ ਅਰੂਸਾ ਆਲਮ ਦੀ ਇਹ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵਾਇਰਲ ਫੋਟੋ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਕੈਪਟਨ ਆਪਣੇ ਅਮਰੀਕਾ ਦੌਰੇ ਦੌਰਾਨ ਅਰੂਸਾ ਨਾਲ ਮਿਲੇ ਸਨ, ਜਿਸ ਨੂੰ ਲੈ ਕੇ ਕਾਫੀ ਆਲੋਚਨਾ ਹੋ ਰਹੀ ਹੈ। ਮੌਕੇ ਦੀ ਭਾਲ 'ਚ ਬੈਠੇ ਹਾਲ ਹੀ 'ਚ ਕਾਂਗਰਸ 'ਚੋਂ ਕੱਢੇ ਗਏ ਜਗਮੀਤ ਬਰਾੜ ਨੇ ਕੈਪਟਨ ਤੇ ਅਰੂਸਾ ਨੂੰ ਲੈ ਕੇ ਦਿੱਤਾ ਹੈ ਵਿਵਾਦਿਤ ਬਿਆਨ। ਤੁਸੀਂ ਆਪ ਹੀ ਸੁਣੋ ਕਿਸ ਤਰ੍ਹਾਂ ਜਗਮੀਤ ਬਰਾੜ ਨੇ ਕੈਪਟਨ ਤੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ।
ਮੈਂ ਕਦੇ ਉਹਨਾਂ ਤੇ ਇਸ ਮੁੱਦੇ ਤੇ ਆਪ ਅਟੈਕ ਨਹੀਂ ਕੀਤਾ। ਹੁਣ ਜਦੋਂ ਜੱਗ ਜ਼ਾਹਰ ਹੋ ਚੁੱਕਿਆ ਹੈ ਕਿ ਇੱਕ ਵਿਦੇਸ਼ੀ ਮਹਿਲਾ ਨਾਲ ਸਾਡੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਉਹ ਛੱਡ ਕੇ ਉਹ ਰੰਗ ਰਲੀਆਂ ਵਿਦੇਸ਼ਾਂ ਵਿੱਚ ਇਸ ਸੈਂਸਿਟਿਵ ਮਸਲਿਆਂ ਤੇ ਵੀ ਮਚਾਉਂਦੇ ਫਿਰਦੇ ਆ, ਸ਼ਾਪਿੰਗ ਉਹਦੇ ਨਾਲ ਕਰਦੇ ਫਿਰਦੇ ਆ, ਬੀਚਸ ਤੇ ਨਹਾ ਰਹੇ ਨੇ। ਅਗਰ ਉਹ ਅਰੂਸਾ ਆਲਮ ਜੀ ਨਾਲ, ਇਸ ਤੋਂ ਵੱਡੀ ਪੰਜਾਬੀਅਤ ਦੀ, ਪੰਜਾਬ ਦੇ ਲੋਕਾਂ ਦੀ ਕੋਈ ਬਦਕਿਸਮਤੀ ਨਹੀਂ ਹੋ ਸਕਦੀ ਔਰ ਸਾਡੀ ਇਦੂੰ ਵੱਡੀ ਹੱਤਕ ਵੀ ਨਹੀਂ ਹੋ ਸਕਦੀ। If he is a man If he is a man, he should get married to her and decide that I am married to her. She is my uh, wife. Okay, fine. ਪਰ ਇਹ ਕੀ ਤਮਾਸ਼ਾ ਹੈ ਜੋ ਦੁਨੀਆ ਦੇ ਸਾਹਮਣੇ ਉਹ ਕਰ ਰਹੇ ਨੇ? This is a tamasha.
ਬਹਰਹਾਲ, ਇਹਨਾਂ ਵਾਇਰਲ ਤਸਵੀਰਾਂ ਦੀ ਪੁਸ਼ਟੀ ਤੇ ਜਗਬਾਣੀ ਨਹੀਂ ਕਰਦਾ, ਪਰ ਕੈਪਟਨ ਦੇ ਸਿਆਸੀ ਦੁਸ਼ਮਣਾਂ ਨੂੰ ਇਹਨਾਂ ਤਸਵੀਰਾਂ ਨੇ ਕੈਪਟਨ ਦੇ ਖਿਲਾਫ ਮੋਰਚਾ ਖੋਲ੍ਹਣ ਦਾ ਮੌਕਾ ਜ਼ਰੂਰ ਦਿੱਤਾ ਹੈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, ਜਗਬਾਣੀ ਟੀਵੀ ਲਈ।